ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਪਿੰਡ ਸੇਡਾ ਸਿੰਘ ਵਾਲੇ ਵਿਖੇ ਲੱਗੀ ਕਣਕਾਂ ਨੂੰ ਅੱਗ, ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਗ ਅੱਗੇ ਵੱਲ ਨੂੰ ਵੱਧ ਚੁੱਕੀ ਹੈ, ਪਿੰਡ ਸੇਡਾ ਸਿੰਘ ਵੱਲ ਨੂੰ ਹੋ ਚੁੱਕੀ ਹੈ ਅੱਗ। ਅੱਗੇ ਆ ਦ੍ਰਿਸ਼ ਤੁਹਾਡੇ ਸਾਹਮਣੇ ਹੈ, ਲੋਕ ਖੜੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਇਹ ਅੱਗ ਅੱਗੇ ਹੋਰ ਵੱਧ ਗਈ? ਕੀ ਜਾਣਕਾਰੀ ਦੇ ਸਕਦੇ ਤੁਸੀਂ ਇਹਦੇ ਬਾਰੇ, ਦੱਸ ਸਕਦੇ ਕੁਝ?
ਬਾਈ ਜੀ, ਹੁਣੇ ਆਏ ਆ।
ਹੁਣੇ ਆਏ ਹੋ? ਅੱਗੇ ਵੀ ਅੱਗ ਵੱਧ ਚੁੱਕੀ ਹੈ। ਇਹ ਕਣਕ ਸੀ ਕਿ ਨਾੜ ਸੀ?
ਹਾਂਜੀ, ਕਣਕ, ਖੜੀ ਕਣਕ ਹੈ ਜੀ ਇਹ।
ਖੜੀ ਕਣਕ ਨੂੰ ਅੱਗ ਲੱਗੀ ਹੈ ਤੇ ਪਿੰਡ ਨੂੰ ਵੀ ਖਤਰਾ ਹੋ ਸਕਦਾ ਇਸ ਦਾ।
ਹੋਇਆ ਪਿਆ, ਪਿੰਡ ਨਾਲ ਦਾ ਪਿੰਡ ਹੈ ਜੀ।
ਆਹ ਸਾਹਮਣੇ ਪਿੰਡ ਦੇ ਨਾਲ ਕਣਕ ਆ।
ਪਿੰਡ ਦੇ ਲੋਕ ਵੀ ਖੜੇ ਨੇ, ਤੁਸੀਂ ਦੇਖ ਸਕਦੇ ਹੋ।
ਪ੍ਰਸ਼ਾਸਨ ਹਾਲੇ ਤੱਕ ਨਹੀਂ ਪਹੁੰਚਿਆ।
ਪ੍ਰਸ਼ਾਸਨ ਨਹੀਂ ਕੋਈ ਆਇਆ, ਫਾਇਰ ਬ੍ਰਿਗੇਡ ਨਹੀਂ ਆਇਆ, ਕੁਝ ਨਹੀਂ ਆਇਆ।
ਕੋਈ ਪ੍ਰਸ਼ਾਸਨ ਦਾ ਸਾਰੀ ਕਣਕ ਖੜੀ ਸੜ ਗਈ ਹੈ। 2 ਕਿਲੋਮੀਟਰ ਤੇ ਬਾਜਾ ਖਾਨਾ ਹੈ। ਫਾਇਰ ਬ੍ਰਿਗੇਡ ਹੋ ਗਿਆ।
ਹਾਂਜੀ।
ਕੋਰਟ ਵਾਲੇ ਆ ਰਹੇ ਆ ਜੀ।
ਅੱਛਾ, ਆ ਰਹੇ ਆ ਜੀ ਕਿ ਆ ਚੁੱਕੇ ਆ?
ਆ ਚੁੱਕੇ, ਬਸ ਚੱਲੀਆਂ ਹੋਈਆਂ ਗੱਡੀਆਂ ਜੀ।
ਚੱਲੀਆਂ ਹੋਈਆਂ, ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਇਸ।
ਕੋਈ ਗੱਲ ਨਹੀਂ, ਆਪਣਾ ਉਹਨਾਂ ਨੂੰ ਲੋਡ ਹੋ ਗਿਆ।
ਅੱਛਾ।
ਅਫਸਰਾਂ ਨੂੰ ਲੋਡ ਹੋ ਗਿਆ ਫਾਇਰ ਨੂੰ, ਤੇ ਜਿਹੜਾ ਆਹ ਉਹਨਾਂ ਦੇ ਆਪਣਾ ਫਾਇਰ ਬ੍ਰਿਗੇਡ ਵਾਲੇ ਆਦਮੀ ਹੈ, ਜਿੱਥੇ ਦਫ਼ਤਰ ਹੈ, ਉਹਨਾਂ ਨੂੰ ਉੱਥੋਂ ਚੱਲੀਆਂ ਹੋਈਆਂ ਗੱਡੀਆਂ।
ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਟੀਮ ਵੀ ਪਹੁੰਚ ਚੁੱਕੀ ਹੈ।
ਦੇਖੋ ਦ੍ਰਿਸ਼, ਕਿਸ ਤਰ੍ਹਾਂ ਅੱਗ ਵਧ ਰਹੀ ਹੈ। ਹਵਾ ਦਾ ਰੁੱਖ ਵੀ ਕਾਫੀ ਤੇਜ਼ ਹੈ।
ਇੱਥੋਂ ਨਾ ਚੜ੍ਹਦੇ, ਉਹ ਗਾਂਹ ਭਜਾਉਣ ਵਾਲੀ ਸੋਇਆ ਇੱਥੋਂ ਨਾ ਐ ਤੇ ਟੱਪ ਕੇ।
ਹਵਾ ਦਾ ਰੁੱਖ ਕਾਫੀ ਤੇਜ਼ ਹੈ, ਜੋ ਕਿ ਅੱਗੇ ਵੀ ਅੱਗ ਲੱਗਣ ਦਾ ਖਤਰਾ ਹੈ। ਇਹਦੇ ਬਾਰੇ ਜਾਣਕਾਰੀ ਦੱਸੋ ਜੀ ਤੁਸੀਂ ਕੁਛ, ਕਿੱਦਾਂ ਅੱਗ ਲੱਗੀ ਇਹ?
ਕੁਛ ਪਤਾ ਨਹੀਂ ਲੱਗਿਆ, ਇਧਰੋਂ ਲਾਟ ਜੀ ਦਿੱਤੀ ਤੁਹਾਨੂੰ ਤਾਂ ਇੱਕਦਮ।
ਅੱਛਾ।
ਭਜਾਈ ਤਾਂ ਬਹੁਤ ਆ, ਪਰ ਬਹੁਤ ਅੱਗੇ ਬਹੁਤ
ਤਕਰੀਬਨ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਇੱਥੇ ਕਣਕ ਖੜੀ ਸੀ, ਕੁਛ ਪਿੱਛੇ ਖੜੀ ਸੀਗੀ।
ਅੱਛਾ, ਇਹ ਅੱਛਾ।
ਆਹ ਵਾਲੀ
ਕਿੱਲੇ ਕਣਕ ਦਾ ਨੁਕਸਾਨ ਹੋ ਗਿਆ।
ਹੈ ਜੀ?
10-15 ਕਿੱਲੇ ਕਣਕ ਦਾ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੋ ਗਿਆ।
ਹਾਂਜੀ, ਇਹ
ਤੇ ਤੁਸੀਂ ਕੋਈ ਇਤਲਾਹ ਕੀਤੀ ਹੈ ਕਿਸੇ ਪੁਲਿਸ ਸਟੇਸ਼ਨ ਜਾਂ ਕਿਸੇ ਫਾਇਰ ਬ੍ਰਿਗੇਡ ਵਗੈਰਾ ਨੂੰ?
ਫਾਇਰ ਬ੍ਰਿਗੇਡ ਨੂੰ ਫੋਨ ਕੀਤੇ ਆ ਜੀ।
ਅੱਛਾ।
ਹਾਂਜੀ, ਹਾਂਜੀ।
ਕਿੱਥੇ ਆਈ ਹੋਈ ਹੈ?
ਫਾਇਰ ਬ੍ਰਿਗੇਡ ਵਾਲੇ ਪਿੱਛੇ ਰੁਕ ਗਏ ਜੀ, ਧੂੰਆਂ ਜ਼ਿਆਦਾ ਹੋਣ ਕਾਰਨ ਅੱਗੇ ਆ ਨਹੀਂ ਸਕੇ ਉਹ।
ਉਹ ਆ ਨਹੀਂ ਆ ਸਕੇ।
ਹਾਂਜੀ। ਹਵਾ ਬਹੁਤ ਤੇਜ਼ ਹੈ ਜੀ, ਅੱਗ ਬਹੁਤ ਤੇਜ਼ ਹੈ।
ਲੰਘ ਸੇਡਾ ਸਿੰਘ ਵਾਲੇ।
ਹਾਂ।
ਸੇਡਾ ਸਿੰਘ ਵਾਲੇ ਜਾ।
ਇਹ ਅੱਗ ਅੱਗੇ ਕਿੱਥੇ ਚਲੇ ਗਈ?
ਹਾਂਜੀ।
ਇਹ ਅੱਗ ਅੱਗੇ ਕਿੱਧਰ ਨੂੰ ਜਾ ਰਹੀ ਹੈ?
ਇਹ ਸੇਡਾ ਸਿੰਘ ਵਾਲੇ ਨੂੰ ਜਾ ਰਹੀ ਹੈ ਜੀ। ਹਵਾ ਦਾ ਤੇਜ਼ ਹੋਣ ਕਰਕੇ ਬਹੁਤ ਜ਼ਿਆਦਾ ਨੁਕਸਾਨ।
ਕਾਫੀ ਨੁਕਸਾਨ ਹੋ ਚੁੱਕਿਆ ਪਿੰਡ ਸੇਡਾ ਸਿੰਘ ਵਾਲਾ ਵਿਖੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਿੱਛੇ ਖੜੀਆਂ, ਧੂੰਆਂ ਹੋਣ ਕਾਰਨ ਅੱਗੇ ਨਹੀਂ ਆ ਰਹੀਆਂ, ਪਿੰਡ ਵਾਲਿਆਂ ਵੱਲੋਂ ਦੱਸਿਆ ਗਿਆ।